ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਵਿਸ਼ੇਸ਼ ਕਰਕੇ ਗੁਰੂ ਕੀਆਂ ਸਿੱਖ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਹੋਈਆਂ ਜਿੰਨੀਆਂ ਵੀ ਗੁਰੂ ਕੀਆਂ ਸਿੱਖ ਸੰਗਤਾਂ ਦਾਸ ਦੇ ਨਾਲ, ਗੁਰੂ ਕੇ ਪੰਥ ਦੇ ਨਾਲ ਤੇ Shri Sarbloh Bunga Nangali ਦੇ ਨਾਲ ਪਿਆਰ ਕਰਦੀਆਂ ਨੇ, ਸਤਿਗੁਰੂ ਸਾਹਿਬ ਜੀ ਦੀ ਪਾਵਨ ਕਥਾ ਅਤੇ ਸਤਿਗੁਰੂ ਸਾਹਿਬ ਜੀ ਦੇ ਪਾਵਨ ਗਿਆਨ ਦੇ ਨਾਲ ਸੰਬੰਧਿਤ ਗ੍ਰੰਥਾਂ ਦੀ ਕਥਾ ਵਿਚਾਰ ਨੂੰ ਗੁਰੂ ਕੀਆਂ ਸਿੱਖ ਸੰਗਤਾਂ ਸੁਣਦੀਆਂ ਨੇ। ਸੋ ਉਹਨਾਂ ਨੂੰ ਇਹ ਬੇਨਤੀ ਹੈ ਕਿ ਅੱਜ ਤੋਂ ਜਿੰਨੀਆਂ ਵੀ ਕਥਾ ਨੇ ਜੋ ਆਪਾਂ YouTube ਰਾਹੀਂ ਸੁਣਦੇ ਹਾਂ, ਉਹ ਇਸ ਚੈਨਲ ਦੇ ਉੱਪਰ ਪ੍ਰਸਾਰਿਤ ਕੀਤੀਆਂ ਜਾਇਆ ਕਰਨਗੀਆਂ। ਵਿਵੇਕ ਪ੍ਰਕਾਸ਼ ਦੀ ਕਥਾ ਆਪ ਗੁਰੂ ਕੀਆਂ ਸਿੱਖ ਸੰਗਤਾਂ ਸੁਣਦੀਆਂ ਰਹੀਆਂ ਹੋ, ਜਾਂ Shri Sarbloh ਜੀ ਦੀ ਪਾਵਨ ਬਾਣੀ ਦੀ ਕਥਾ ਹੈ, ਜਾਂ ਹੋਰ ਕੋਈ ਵੀ ਮੈਸੇਜ ਆਪ ਗੁਰੂ ਕੀਆਂ ਸਿੱਖ ਸੰਗਤਾਂ ਤੱਕ ਇਸ ਚੈਨਲ ਤੱਕ ਪਹੁੰਚਾਇਆ ਜਾਇਆ ਜਾਵੇਗਾ। ਭਾਈ ਅਮਰਜੀਤ ਸਿੰਘ ਜੀ, ਉਹਨਾਂ ਨੇ ਬੜਾ ਲੰਮਾ ਸਮਾਂ ਸੇਵਾ ਕੀਤੀ ਹੈ, ਹੁਣ ਵੀ ਸੇਵਾ ਕਰਦੇ ਨੇ, ਪਰ ਕੁਝ ਰੁਝੇਵਿਆਂ ਕਰਕੇ ਉਹ ਥੋੜ੍ਹੇ ਜਿਹੇ ਵਿਅਸਤ ਹੋ ਗਏ ਨੇ ਤੇ ਇਸ ਵਾਸਤੇ ਉਹ ਵੀ ਆਪਣੇ ਚੈਨਲ ਤੋਂ ਪ੍ਰਸਾਰਿਤ ਕਰਿਆ ਕਰਨਗੇ, ਪਰ ਜ਼ਿਆਦਾ ਜੋ ਆਡੀਓ ਜਾਂ ਵੀਡੀਓ ਨੇ ਉਹ YouTube ਦੇ ਇਸ ਚੈਨਲ ਦੇ ਮਾਧਿਅਮ ਰਾਹੀਂ ਪਹੁੰਚਾਏ ਜਾਇਆ ਕਰਨਗੀਆਂ। ਸੋ ਆਪ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਵੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਕਿ ਤੁਹਾਡੇ ਤੱਕ ਜੋ ਵੀ ਇਹ ਪਾਵਨ ਗ੍ਰੰਥਾਂ ਦੀ ਕਥਾ ਹੈ ਜਾਂ ਦਾਸ ਦੇ ਕੁਝ ਨਿੱਜੀ ਵਿਚਾਰ ਨੇ, ਉਹ ਆਪ ਗੁਰੂ ਕੀਆਂ ਸਿੱਖ ਸੰਗਤਾਂ ਤੱਕ ਪਹੁੰਚ ਸਕਣ। ਸੋ ਅੱਜ ਨਾਲ ਹੀ ਇਹ ਜੋ ਪਾਵਨ ਹੱਥ ਲਿਖਤ ਗ੍ਰੰਥ ਹੈ, ਸੋ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਤਿਨਾਂ ਦੇ ਸਮੇਂ ਦਾ ਲਿਖਿਆ ਹੈ ਤੇ ਸ੍ਰੀ ਜਪੁਜੀ ਸਾਹਿਬ ਜੀ ਤੋਂ ਇਹ ਪ੍ਰਾਰੰਭ ਹੋ ਰਿਹਾ ਹੈ। ਸੋ ਇਹਦੇ 1710 ਵਰਖ ਤੇ ਸੰਮਤ ਹੈ ਤੇ 1710 ਦੇ ਵਿੱਚੋਂ 57 ਕੁ ਸਾਲ ਪਿੱਛੇ ਘਟਾ ਲਈਏ ਤੇ ਇਹ ਸਮਾਂ ਬਣੇਗਾ। ਸੋ ਫੱਗਣ ਸੁਦੀ ਵਿੱਚ ਪੋਥੀ ਲਿਖੀ ਗਈ ਹੈ ਤੇ ਇਹ ਬੜੀ ਪੁਰਾਤਨ ਪੋਥੀ ਹੈ, ਕੁਝ ਬਿਰਧ ਵੀ ਹੋਈ ਹੈ। ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਹੈ ਇਹਦੇ ਵਿੱਚ, ਫਿਰ ਸੋਹਿਲਾ ਜੀ ਦਾ ਪਾਠ ਹੈ। ਫਿਰ ਇਹਦੇ ਹਾਹੇ ਦੀ ਬਣਤਰ ਦੇਖੋ, ਜਿਵੇਂ ਪੁਰਾਣੀ ਬਣਤਰ ਹੁੰਦੀ ਹੈ ਕੜਛੀ ਦੇ ਆਕਾਰ ਦਾ, ਉਹ ਹਾਹਾ ਹੈ। ਐੜੇ ਦੀ ਬਣਤਰ ਦੇਖੋ, ਉੱਪਰੋਂ ਹੇਠਾਂ ਨੂੰ ਆ ਰਹੀ ਹੈ। ਤੇ ਇਸ ਪੋਥੀ ਦੇ ਵਿੱਚ ਨਸੀਹਤਨਾਮੇ ਦੀ ਪਾਵਨ ਬਾਣੀ ਵੀ ਇਹਦੇ ਵਿੱਚ ਦਰਜ ਕੀਤੀ ਗਈ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਏ ਜਾਣਗੇ। ਇਹਦੇ ਵਿੱਚ ਦੇਖੋ, ਇੱਥੇ ਨਸੀਹਤਨਾਮਾ ਜੋ ਨਿਹੰਗ ਸਿੰਘਾਂ ਦੇ ਨਿਤਨੇਮ ਦੇ ਵਿੱਚ ਪੜ੍ਹਿਆ ਸੁਣਿਆ ਜਾਂਦਾ ਹੈ, ਸੋ ਇਹਦਾ ਵੀ ਇਹਦੇ ਵਿੱਚ ਜਾਪ ਹੈ। ਤੇ ਪੰਥ ਦੇ ਨਿਤਨੇਮਾਂ ਦੇ ਗੁਟਕੇ ਸਾਹਿਬਾਂ ਵਿੱਚ ਵੀ ਨਸੀਹਤਨਾਮੇ ਦਾ ਜਾਪ ਹੈ। ਤੇ ਇਹ ਗੱਲ ਸਿੱਧ ਹੁੰਦੀ ਹੈ ਵੀ ਪੁਰਾਣੇ ਸਿੰਘ ਵੀ ਇਹ ਬਾਣੀ ਦਾ ਪਾਠ ਨਿਤਨੇਮ ਵਿੱਚ ਕਰਦੇ ਹੁੰਦੇ ਸੀ। ਤੇ ਇੱਕ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੀ ਵਾਰ ਹੈ, ਸਤਿਗੁਰ ਪੁਰਖ ਅਗੰਮ ਹੈ ਨਿਰਵੈਰ ਨਿਰਾਲਾ, ਤੇ ਜਾਣੋ ਧਰਤੀ ਧਰਮ ਕੀ ਸੱਚੀ ਧਰਮਸਾਲਾ। ਇਹ ਰਾਗ ਗਉੜੀ ਕੀ ਵਾਰ, ਗੁਰਦਾਸ ਭੱਲੇ ਕੀ ਮਹੱਲ ਛੇਵੇਂ, ਸ੍ਰੀ ਹਰਗੋਬਿੰਦ ਨੂੰ ਗਵਾਲੀਅਰ ਲੈ ਮਿਲਿਆ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਸੀ ਤੇ ਉਸ ਵਕਤ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਇਹ ਲੈ ਕੇ ਸਤਿਗੁਰੂ ਸਾਹਿਬ ਜੀ ਦੀ ਪਾਵਨ ਸ਼ੋਭਾ ਦੇ ਨਾਲ ਭਰੀ ਵਾਰ ਲਿਖ ਕੇ ਗਏ ਤੇ ਭੇਟਾ ਉਹਨਾਂ ਨੂੰ ਦਿੱਤੀ। ਜਿਵੇਂ ਬਾਬਾ ਬੁੱਢਾ ਜੀ ਗਏ ਨੇ, ਤੇ ਤੋਂ ਇਹ ਗੱਲ ਸਿੱਧ ਹੋਈ ਵੀ ਗਵਾਲੀਅਰ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਣ ਵਾਸਤੇ ਗਏ ਸੀ। ਤੇ ਫਿਰ ਇਹਦੇ ਵਿੱਚ ਇਹ ਵੱਖੋ ਵੱਖਰੀ ਤਰੀਕੇ ਨਾਲ ਮਹਾਰਾਜ ਦੀ ਬਾਣੀ ਦਰਜ ਕੀਤੀ ਹੋਈ ਹੈ। ਤੇ ਆਹ ਦੇਖੋ, ਜਿਵੇਂ ਪੁਰਾਣੀ ਮਰਿਆਦਾ ਹੁੰਦੀ ਸੀ ਵੀ ਕੰਨੇ ਦੀ ਥਾਂ ਤੇ ਬਿੰਦੀ ਹੁੰਦੀ ਸੀ। ਆਪੇ ਵਿਚਾਰੀ ਗੁਣਕਾਰੀ, ਹੁਣ ਆਪੇ ਐੜੇ ਨੂੰ ਇੱਥੇ ਕੰਨਾ ਨਹੀਂ ਲੱਗਾ, ਬਿੰਦੀ ਲੱਗੀ ਹੈ। ਵਿਚਾਰੀ ਚੱਚੇ ਦੇ ਅਗਾੜੀ ਕੰਨਾ ਨਹੀਂ, ਬਿੰਦੀ ਹੈ। ਗੁਣਕਾਰੀ ਕੱਕੇ ਨੂੰ ਕੰਨਾ ਨਹੀਂ, ਬਿੰਦੀ ਹੈ। ਤੋ ਇਸ ਤਰੀਕੇ ਦੇ ਨਾਲ ਇਹ ਪੁਰਾਣੀ ਸਾਰੀ ਮਰਿਆਦਾ ਹੈ। ਆਹ ਛੱਛਾ ਦੇਖੋ, ਜਿਵੇਂ ਹਿੰਦੀ ਦਾ ਕਸ਼ ਹੁੰਦਾ ਸੀ ਤੇ ਪਹਿਲੇ ਇਸ ਤਰ੍ਹਾਂ ਹੁੰਦਾ ਸੀ, ਹੌਲੀ ਹੌਲੀ ਇਹ ਛੱਛੇ ਦਾ ਰੂਪ ਜਿਹੜਾ ਆਪਾਂ ਹੁਣ ਦੇਖਦੇ ਹਾਂ ਐਸਾ ਆਇਆ। ਤੇ ਆਹ ਦੇਖੋ ਪੁਰਾਣੀਆਂ ਬੀੜਾਂ ਵਾਲਾ ਜਿਹੜਾ ਕਸ਼। ਤੋ ਇਸ ਬਹੁਤ ਪੁਰਾਣੀ ਜੋ ਬੀੜ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ, ਪਹਿਲਾ ਭਾਗ ਹੈ, ਪਹਿਲਾ ਭਾਗ ਕਹਿ ਲਈਏ ਸਤਿਗੁਰੂ ਸਾਹਿਬ ਜੀ ਦੀ, ਇਹਦੇ ਵਿੱਚ ਕਾਫੀ ਰਲੀ ਮਿਲੀ ਜੋ ਪਾਵਨ ਗੁਰਬਾਣੀ ਹੈ। ਤੇ ਉਹ ਇਹ ਪਾਵਨ ਜੋ ਬੀੜ ਹੈ, ਇਹ ਜਿਸ ਵਕਤ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ ਆਏ, ਤੇ ਉਸ ਵਕਤ ਸੱਚੇ ਪਾਤਸ਼ਾਹ ਜੀ ਭਾਈ ਨੰਦ ਲਾਲ ਸਾਹਿਬ ਜੀ ਤੇ ਬੜੇ ਪ੍ਰਸੰਨ ਹੋਏ। ਤੇ ਇਹ ਜੋ ਪਾਵਨ ਬੀੜ ਸੀ ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਵਾਲੀ ਪੋਥੀ, ਇਹ ਉਹਨਾਂ ਨੂੰ ਭੇਟ ਕੀਤੀ ਤੇ ਕਿਹਾ ਵੀ ਇਹਦੇ ਤੋਂ ਤੁਸੀਂ ਨਿਤਨੇਮ ਕਰਿਆ ਕਰੋ।
ਤੇ ਉਹ ਨਿਤਨੇਮ ਇਹ ਪੋਥੀ ਤੋਂ ਸਾਹਿਬ ਜੀ ਦੀ ਪਾਵਨ ਬਾਣੀ ਦਾ ਕਰਦੇ ਰਹੇ, ਪੜ੍ਹਦੇ ਰਹੇ। ਸੀਨੇ ਬਸੀਨੇ ਪੰਥ ਦੇ ਵਿੱਚ ਪੋਥੀ ਰਹੀ ਤੇ ਅੱਗੇ ਤੋਂ ਅੱਗੇ ਹੁਣ ਇਹ ਪੋਥੀ Shri Sarbloh Bunga Nangali ਭਾਈ ਨੰਦ ਲਾਲ ਸਾਹਿਬ ਜੀ ਦੇ ਗੁਰਮਤਿ ਵਿਦਿਆਲੇ ਦੇ ਵਿੱਚ ਹੈ। ਸੋ ਆਪ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਇਹਦੇ ਦਰਸ਼ਨ ਕਰਵਾਉਣ ਦਾ ਉਮਾਹ ਵੀ ਮਨ ਵਿੱਚ ਜਾਗਿਆ। ਕਈ ਸਿੰਘ ਦਰਸ਼ਨ ਦੀਦਾਰ ਕਰਦੇ ਨੇ ਤੇ ਉਹਨਾਂ ਦੀ ਇਹ ਪ੍ਰਬਲ ਇੱਛਾ ਸੀ ਕਿ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਵੀ ਦਰਸ਼ਨ ਕਰਵਾਏ ਜਾਣ। ਸੋ ਇਹ ਪੋਥੀ ਦੇ ਦਰਸ਼ਨ ਆਪ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਕਰਵਾਏ ਗਏ ਨੇ। ਸੋ ਵੱਧ ਤੋਂ ਵੱਧ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਤਿਗੁਰੂ ਸਾਹਿਬ ਜੀ ਦੀ ਪਾਵਨ ਕਥਾ ਸਰਵਣ ਕਰ ਲਾਹੇ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।